ਮੈਂ ਤੁਹਾਡਾ ਪੱਤਰਕਾਰ Bhinder Maan ਪਹੁੰਚਿਆ ਅੱਜ ਸ਼ਹਿਰ ਬਸੀ ਪਠਾਣਾ ਦੇ ਵਿੱਚ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਪੁਰਾਣੇ ਸ਼ਹਿਰ ਬਸੀ ਪਠਾਣਾ ਦੇ ਵਿੱਚ। ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ, ਇੱਥੇ ਜਿਹੜੇ ਇਹ ਪੰਜਾਬੀ ਭਰਾ ਨੇ ਆਪਣਾ ਸਮਾਨ, ਫਰੂਟ ਵਗੈਰਾ ਵੇਚ ਰਹੇ ਨੇ। ਬਹੁਤ ਜ਼ਿਆਦਾ ਖੁਸ਼ੀ ਹੋਈ ਜਦੋਂ ਕੋਈ ਪੰਜਾਬੀ ਭਰਾ, ਕੋਈ ਪੰਜਾਬੀ ਬਜ਼ੁਰਗ ਆਪਣਾ ਕਾਰੋਬਾਰ ਕਰਦਾ ਹੈ, ਕਿਤੇ ਨਾ ਕਿਤੇ ਬਹੁਤ ਜ਼ਿਆਦਾ ਖੁਸ਼ੀ ਹੁੰਦੀ ਹੈ। ਜਿਵੇਂ ਇਹ ਬਜ਼ੁਰਗ ਨੇ, ਇਹ ਆਪਣਾ ਗੰਨੇ ਦਾ ਜੂਸ ਵੇਚ ਕੇ ਆਪਣਾ ਜੀਵਨ ਬਤੀਤ ਕਰ ਰਹੇ ਨੇ, ਮਿਹਨਤ ਕਰਦੇ ਨੇ। ਮ- ਬਹੁਤ ਹੀ ਮਿਹਨਤ ਹੈ ਇਹਨਾਂ ਮਿਹਨਤਕਸ਼ ਬਜ਼ੁਰਗਾਂ ਦੀ। ਤੇ ਨਾਲ ਹੀ ਇੱਧਰ ਬਜ਼ੁਰਗ ਹੋਰ ਨੇ ਜਿਹੜੇ ਆਪਣਾ ਗੰਨੇ ਦਾ ਜੂਸ ਵੇਚ ਰਹੇ ਨੇ, ਤੇ ਕਰਦੇ ਹਾਂ ਗੱਲਬਾਤ ਇਹਨਾਂ ਨਾਲ ਵੀ। ਕੀ ਨਾਮ ਹੈ ਜੀ?
ਮੇਰਾ ਨਾਮ ਕੁਲਦੀਪ ਸਿੰਘ ਹੈ ਜੀ।
ਇਹ ਕਿਵੇਂ ਚੱਲਦਾ ਤੁਹਾਡੇ ਗੰਨੇ ਜੂਸ ਦੇ ਕੰਮ ਜੀ?
ਹਾਂ, ਵਧੀਆ ਚੱਲਦਾ ਜੀ।
ਅੱਛਾ ਜੀ, ਕਿੰਨੇ ਸਾਲ ਹੋ ਗਏ ਤੁਹਾਨੂੰ ਇੱਥੇ ਕੰਮ ਕਰਦੇ ਨੂੰ?
ਹੋ ਗਏ ਹੋਣੇ ਤੀਹ ਪੈਂਤੀ ਸਾਲ ਜੀ।
ਕਿੰਨੇ ਸਾਲ? ਤੀਹ ਪੈਂਤੀ ਸਾਲ ਜੀ?
ਹਾਂ ਜੀ।
ਤੇ ਇਹ ਕੰਮ ਮਤਲਬ ਇਹ ਸਾਲ ਚ ਕਿੰਨੇ ਮਹੀਨੇ ਚੱਲਦਾ ਜੀ?
ਆਪਾਂ ਤਾਂ ਬਾਰਾਂ ਮਾਸੀ ਉਹ ਲਾਈਦਾ ਜੀ, ਮਹਾਰਾਜ ਦੀ ਕਿਰਪਾ ਨਾਲ ਚੱਲ।
ਅੱਛਾ ਅੱਛਾ, ਬਾਰਾਂ ਮਹੀਨੇ ਤੀਹ ਦਿਨ ਤੁਸੀਂ ਇੱਥੇ ਇਹ ਗੰਨੇ ਦਾ ਜੂਸ ਵੇਚਦੇ ਹੋ ਜੀ?
ਹਾਂ ਜੀ, ਇਹੀ ਕੰਮ ਹੈ ਜੀ ਆਪਣਾ। ਹਾਂ ਜੀ, ਹੋਰ ਹੁਣ ਕੰਮ ਹੈ ਨਹੀਂ ਜੀ ਕੋਈ, ਕਰੀਏ ਕਿ ਆਪਣੇ ਜਿਹੜੇ ਕੰਮ 'ਚ ਬੰਦਾ ਪਿਆ ਹੋਇਆ ਉਹੀ ਕਰੀਦਾ।
ਅੱਛਾ, ਇਹ ਹੋਰ ਕੋਈ ਕੰਮ ਨਹੀਂ? ਇਹ ਇਹੀ ਕੰਮ।
ਹਾਂ ਜੀ।
ਬੱਚੇ ਕੀ ਕਰਦੇ ਨੇ ਜੀ?
ਬੱਚੇ ਦਾ ਹੁਣ ਇੱਕ ਮੁੰਡਾ ਜੰਗਲਾਤ ਮੈਂ ਕਿ ਇੱਕ ਹਲਵਾਈ ਦਾ ਕੰਮ ਕਰਦਾ ਜੀ।
ਅੱਛਾ, ਇੱਕ ਨਾਲ ਖੜਾ ਬਾਈ, ਉਹ ਕਿਹੜੇ ਪਿੰਡ ਦਾ ਜੀ?
ਉਹ ਵੀ ਪਿੰਡ ਸੀਰਗੜ੍ਹ ਦਾ ਹੀ ਹੈ ਜੀ।
ਅੱਛਾ, ਉਹ ਵੀ ਸ਼ਹੀਦਗੜ੍ਹ ਦਾ ਹੀ ਹੈ ਜੀ।
ਹਾਂ ਹਾਂ ਜੀ।
ਤੇ ਹੋਰ ਇੱਥੇ ਪੰਜਾਬੀ ਕਿੰਨੇ ਕੰਮ ਕਰਦੇ ਨੇ ਜਿਹੜੇ ਦੁਕਾਨਾਂ ਲਗਾਈਆਂ ਹੋਈਆਂ ਨੇ?
ਆ ਹੋ ਗਏ ਜੀ ਸੱਤ ਅੱਠ ਬੰਦੇ ਇੱਧਰ ਹੋਰ ਵੀ।
ਅੱਛਾ।
ਹਾਂ ਜੀ।
ਨਹੀਂ, ਲੋਕ ਮਤਲਬ ਜਿਹੜਾ ਤੁਹਾਡਾ ਇਹ ਕੰਮ ਕਰਦੇ ਹੋ, ਲੋਕ ਸਾਥ ਦਿੰਦੇ ਨੇ ਜੀ?
ਹਾਂ ਜੀ ਹਾਂ, ਆਈ ਜਾਂਦੇ ਜੀ ਗਾਹਕ, ਮਹਾਰਾਜ ਦੀ ਕਿਰਪਾ ਨਾਲ।
ਇਹ ਪੰਜਾਬੀ ਹਾਂਜੀ।
ਆਪਾਂ ਜੂਸ ਵਧੀਆ ਪਲਾਈ ਦਾ ਜੀ। ਜੂਸ ਵਧੀਆ ਪਲਾਈ ਦੇ, ਗਾਹਕ ਲੱਗੇ ਹੋਏ ਆ ਜੀ।
ਅੱਛਾ, ਗਾਹਕ ਲੱਗੇ ਹੋਏ ਨੇ।
ਹਾਂ ਜੀ।
ਜੂਸ ਜੂਸ ਵਧੀਆ ਪਲਾਈਦਾ ਹੈ ਜੀ?
ਹਾਂ, ਵਧੀਆ ਪਲਾਈ ਦਾ ਜੀ ਆਪਾਂ। ਹਾਂ।
ਹੋਰ ਕੀ ਨਾਮ ਹੈ ਜੀ?
ਨੌ ਸੁਰਜੀਤ ਸਿੰਘ ਹੈ ਜੀ।
ਇਹ ਤੁਸੀਂ ਇੱਥੇ ਜਿਹੜਾ ਗੰਨੇ ਦੇ ਜੂਸ ਦਾ ਕੰਮ ਕਰਦੇ ਹੋ, ਕਿੰਨੇ ਸਾਲ ਹੋ ਗਏ ਤੁਹਾਨੂੰ ਕੰਮ ਕਰਦੇ ਨੂੰ?
ਮੈਨੂੰ ਹੋ ਗਏ ਪੱਚੀ ਛੱਬੀ ਸਾਲ ਜੀ।
ਵਧੀਆ ਚੱਲਦਾ ਕੰਮ ਕਾਰ ਜੀ?
ਹਾਂ, ਚਲੀ ਜਾਂਦੇ ਜੀ।
ਤੇ ਤੁਹਾਡੇ ਬੱਚੇ ਕੀ ਕਰਦੇ ਨੇ ਹੁਣ ਜੀ?
ਬੱਚੇ ਪ੍ਰਾਈਵੇਟ ਕੰਮ ਕਰਦੇ ਜੀ।
ਅੱਛਾ, ਤੇ ਜਿਹੜੇ ਲੋਕ ਕਹਿੰਦੇ ਨੇ ਵੀ ਇੱਥੇ ਪੰਜਾਬ ਦੇ ਵਿੱਚ ਕੰਮ ਨਹੀਂ ਹੈਗਾ, ਰੁਜ਼ਗਾਰ ਨਹੀਂ ਹੈਗਾ, ਅਹ ਵੀ ਉਹਨਾਂ ਨੂੰ ਤੁਸੀਂ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਜੀ?
ਕੰਮ ਹੈਗਾ ਜੀ, ਕੰਮ ਬਹੁਤ ਆ ਕਰਨ ਵਾਲਾ, ਲੋਕ ਕਰਦੇ ਨਹੀਂ ਹੈਗੇ ਜੀ ਕੰਮ।
ਅੱਛਾ ਲੋਕ
ਪੰਜਾਬ 'ਚ ਕੰਮ ਬਹੁਤ ਜ਼ਿਆਦਾ ਹੈ, ਲੋਕ ਕਰ ਨਹੀਂ ਰਹੇ ਜੀ ਕੰਮ।
ਅੱਛਾ, ਲੋਕ ਕਰ ਨਹੀਂ ਰਹੇ, ਕੰਮ ਬਹੁਤ ਹੈ ਜੀ।
ਹਾਂ, ਕੰਮ ਬਹੁਤ ਹੈ ਜੀ।
ਅੱਛਾ, ਤੇ ਜਿਹੜੇ ਜਿਵੇਂ ਤੁਹਾਡੇ ਬੱਚੇ ਪੜ੍ਹ ਕੇ ਪ੍ਰਾਈਵੇਟ ਨੌਕਰੀ ਕਰਦੇ ਨੇ, ਪੰਜਾਬ ਸਰਕਾਰ ਤੋਂ ਕੀ ਮੰਗ ਕਰਦੇ ਹੋ ਬੱਚਿਆਂ ਦੇ ਲਈ?
ਬੱਚਿਆਂ ਲਈ ਵੀ ਬੱਚਿਆਂ ਨੂੰ ਰੁਜ਼ਗਾਰ ਮਿਲਣਾ ਚਾਹੀਦਾ ਜੀ ਬਸ।
ਅੱਛਾ, ਰੁਜ਼ਗਾਰ ਮਿਲਣਾ ਚਾਹੀਦਾ ਹੈ ਜੀ।
ਹਾਂਜੀ ਹਾਂ।
ਮੈਂ ਪਬਲਿਕ ਨੂੰ ਇਹੀ ਬੇਨਤੀ ਕਰਾਂਗਾ, ਜਿਹੜੇ ਵੀ ਲੋਕ ਕੋਈ ਵੀ ਕਿੱਤਾ ਕਰ ਰਹੇ ਹਨ, ਜਿਵੇਂ ਰਸ ਦੀਆਂ ਰੇਹੜੀਆਂ, ਫਲ ਫਰੂਟ ਦੀਆਂ ਰੇਹੜੀਆਂ ਲੱਗੀਆਂ ਹੋਈਆਂ ਹਨ, ਮੈਂ ਪਬਲਿਕ ਨੂੰ ਬੇਨਤੀ ਕਰਾਂਗਾ ਕਿ ਉਹਨਾਂ ਦੀ ਮਦਦ ਕਰੋ, ਉਹਨਾਂ ਤੇ ਸਮਾਨ ਖਰੀਦੋ ਤਾਂ ਕਿ ਉਹ ਆਪਣੇ ਰੁਜ਼ਗਾਰ ਪਰਿਵਾਰ ਦੇ ਚਲਾ ਸਕਣ ਤੇ ਉਹਨਾਂ ਨੂੰ ਹੌਸਲਾ ਅਫਜ਼ਾਈ ਵੀ ਹੋਵੇ ਵੀ ਸਾਡਾ ਕੰਮਕਾਰ ਚੱਲਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।